ਭਰੇ ਖਜ਼ਾਨੇ ਮਾਂ ਮੇਰੀ ਦੇ ਸਾਰੇ ਖੈਰਾਂ ਪਾਓ, ਮਾਂ ਸ਼ਕਤੀ ਨਾ ਖਾਲੀ ਮੋੜੇ, ਜੈ ਜੈਕਾਰ ਬੁਲਾਓ। ਕੇ ਬੋਲੋ ਜੈ ਮਾਤਾ ਦੀ, ਬੋਲੋ ਜੈ ਮਾਤਾ ਦੀ, ਬੋਲੋ ਜੈ ਮਾਤਾ ਦੀ, ਬੋਲੋ ਜੈ ਮਾਤਾ ਦੀ। ਕੇ ਬੋਲੋ ਜੈ ਮਾਤਾ ਦੀ, ਬੋਲੋ ਜੈ ਮਾਤਾ ਦੀ।
ਅੱਜ ਮੰਦਰਾਂ ਤੇ ਬਹੁਤ ਹੀ ਮਤਲਬ ਖੁਸ਼ੀ ਹੋ ਰਹੀ ਹੈ। ਸਾਨੂੰ ਕਮੇਟੀ ਨੇ, ਵੈਸ਼ਨੋ ਮਾਤਾ ਮੰਦਿਰ ਦੇ ਪ੍ਰਧਾਨ ਜੀ ਨੇ ਮਾਣ ਬਖਸ਼ਿਆ ਝੰਡਾ ਚੜ੍ਹਾਉਣ ਦਾ, ਸਾਨੂੰ ਬਹੁਤ ਖੁਸ਼ੀ ਹੈ ਤੇ ਮਾਤਾ ਰਾਣੀ ਸਾਡੇ ਤੇ ਇਸ ਤਰ੍ਹਾਂ ਹੀ ਕਿਰਪਾ ਬਣਾਏ ਰੱਖੇ, ਅਸੀਂ ਹਰ ਸਾਲ ਆਈਏ। ਧੰਨਵਾਦ।
ਕਿਰਪਾ ਕਰ ਮੰਨਦੇ ਹਾਂ ਮਾਤਾ ਦੀ ਵੀ ਸਾਨੂੰ ਇਹ ਮੌਕਾ ਮਿਲਿਆ ਅਤੇ ਅੱਗੇ ਨੂੰ ਵੀ ਇਹ ਮੌਕਾ ਮਿਲੇ। ਮਾਤਾ ਦਾ ਆਸ਼ੀਰਵਾਦ ਸਾਡੇ 'ਤੇ ਹਮੇਸ਼ਾ ਬਣਿਆ ਰਹੇ।
ਸਾਡੇ ਨਾਲ ਸ਼੍ਰੀ ਰਮੇਸ਼ ਜੈਨ ਜੀ, ਚੇਅਰਮੈਨ ਐਸ ਐਸ ਜੈਨ ਸਭਾ, ਸਾਡੇ ਨਾਲ ਮੌਜੂਦ ਨੇ। ਤੇ ਜੈਨ ਸਾਹਿਬ, ਅੱਜ ਤੁਹਾਨੂੰ ਪਰਿਵਾਰ ਨੂੰ ਮੌਕਾ ਮਿਲਿਆ, ਤੁਸੀਂ ਕੀ ਮਹਿਸੂਸ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜਾ ਵੈਸ਼ਨੋ ਮਾਤਾ ਮੰਦਿਰ ਹੈ, ਇਹ ਬਹੁਤ ਹੀ ਪੁਰਾਣਾ ਮੰਦਿਰ ਹੈ, ਪ੍ਰਾਚੀਨ ਮੰਦਿਰ ਹੈ। ਇੱਥੇ ਮੈਂ ਪਹਿਲਾਂ ਵੀ ਦੋ ਚਾਰ ਵਾਰੀ ਆਇਆ, ਦਰਸ਼ਨ ਕੀਤੇ ਹੈ।
ਸੈਂਟਰਾ ਗ੍ਰੀਨ ਲੁਧਿਆਣਾ ਤੋਂ ਪ੍ਰਧਾਨ ਜੀ ਪ੍ਰਭਾਕਰ ਜੀ ਸਾਡੇ ਨਾਲ ਜੁੜੇ ਹੋਏ ਨੇ, ਨਾਲ ਉਹਨਾਂ ਦੇ ਸਾਥੀ ਵੀ ਸਾਡੇ ਨਾਲ ਆਏ ਹੋਏ ਨੇ। ਅੱਜ ਇਕੱਤੀ ਦਸੰਬਰ ਹੈ, ਜਾ ਇਹ ਦੋ ਹਜ਼ਾਰ ਪੱਚੀ ਜਾ ਰਿਹਾ ਹੈ ਤੇ ਲੋਕ ਇਹਨਾਂ ਨੂੰ ਆਪਣੇ ਆਪਣੇ ਤਰੀਕੇ ਦੇ ਨਾਲ ਮਨਾਉਂਦੇ ਨੇ। ਹਰ ਇੱਕ ਬੰਦੇ ਦਾ ਆਪਣਾ ਆਪਣਾ ਤਰੀਕਾ ਹੈ ਔਰ ਇਸ ਮੰਦਿਰ 'ਚ ਮਾਤਾ ਦੀ ਚੌਂਕੀ ਆ ਜਾਗਰਣ ਕਰਕੇ ਪਿਛਲੇ ਅਠੱਤੀ ਸਾਲਾਂ ਤੋਂ ਮਨਾਇਆ ਜਾਂਦਾ ਹੈ। ਪ੍ਰਭਾਕਰ ਜੀ, ਅੱਜ ਤੁਹਾਨੂੰ ਇੱਥੇ ਪਹੁੰਚਣ ਦਾ ਮੌਕਾ ਲੱਗਿਆ ਹੈ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਅ, ਮੇਰਾ ਨਾਮ ਸੁਰਿੰਦਰ ਪ੍ਰਭਾਕਰ ਹੈ ਜੀ। ਮੈਂ ਸੈਂਟਾ ਗ੍ਰੀਨ ਵੈਲਫੇਅਰ ਐਸੋਸੀਏਸ਼ਨ ਦਾ ਪ੍ਰਧਾਨ ਹੈਗਾ। ਮੇਰੇ ਨਾਲ ਸਹਿਗਲ ਸਾਹਿਬ ਆਏ, ਸਾਡੇ ਐਡਵਾਈਜ਼ਰ ਆਏ ਨੇ, ਮੇਰੇ ਨਾਲ ਦੋ ਸਾਥੀ ਹੋਰ ਆਏ ਨੇ। ਰਜਿੰਦਰ ਦੀਵਾਨ ਜੀ ਇੱਥੋਂ ਦੇ ਨਿਵਾਸੀ ਨੇ ਤੇ ਅੱਜ ਕੱਲ੍ਹ ਸਾਡੇ ਕੋਲ ਉੱਥੇ ਰਹਿ ਰਹੇ, ਸਾਡੇ ਖਾਸ ਦੋਸਤ ਨੇ। ਇਹ ਜਿਹੜੇ ਉਪਰਾਲਾ ਕਰ ਰਹੇ ਨੇ, ਹਰ ਸਾਲ ਇੱਥੇ ਇਕੱਤੀ ਦਸੰਬਰ ਨੂੰ ਚੌਂਕੀ ਕਰਾਉਂਦੇ ਨੇ ਨਵੇਂ ਸਾਲ ਦੀ ਖੁਸ਼ੀ 'ਚ। ਇਹ ਸਭ ਤੋਂ ਅੱਛਾ ਅਤੇ ਪਿਓਰ ਔਰ ਪਵਿੱਤਰ ਕਦਮ ਹੈ। ਲੋਕੀ ਅਲੱਗ ਅਲੱਗ ਤਰ੍ਹਾਂ ਨਾਲ ਮਨਾਉਂਦੇ ਆ, ਪਰ ਸਾਨੂੰ ਇੱਥੇ ਆ ਕੇ ਬੜੀ ਖੁਸ਼ੀ ਹੋਈ ਤੇ ਅਠੱਤੀਵਾਂ ਅੱਜ ਚੌਂਕੀ ਮਾਤਾ ਹੀ ਕਰਾ ਰਹੇ। ਅਸੀਂ ਬੜੇ ਆਪਣੇ ਆਪ ਨੂੰ ਭਾਗਿਆਵਾਨ ਸਮਝਦੇ ਹਾਂ ਕਿ ਸਾਨੂੰ ਦੀਵਾਨ ਜੀ ਨੇ ਇੱਥੇ ਲੈ ਕੇ ਆਏ ਨੇ, ਸਾਨੂੰ ਮੌਕਾ ਦਿੱਤਾ ਹੈ ਕਿ ਅਸੀਂ ਮੰਦਿਰ ਦੇ ਦਰਸ਼ਨ ਕਰ ਸਕੀਏ। ਬੜਾ ਪ੍ਰਾਚੀਨ ਮੰਦਿਰ ਹੈ। ਮੈਂ ਪੂਰੇ ਨਿਵਾਸੀਆਂ ਨੂੰ, ਪੂਰੀ ਮੰਦਿਰ ਕਮੇਟੀ ਨੂੰ, ਪੂਰੇ ਸਾਰੇ ਆਰਗੇਨਾਈਜ਼ਰ ਨੂੰ ਬਹੁਤ ਬਹੁਤ ਵਧਾਈ ਦੇਣਾ ਵਾਂ ਤੇ ਆਸ ਰੱਖਦਾ ਕਿ ਅਗਲੇ ਸਾਲ ਇਸ ਤੋਂ ਜ਼ਿਆਦਾ ਹੋਰ ਅੱਛਾ ਫੰਕਸ਼ਨ ਕਰਨਗੇ। ਤੇ ਜੈ ਮਾਤਾ ਦੀ।
ਅਠੱਤੀ ਸਾਲ ਤੋਂ ਇਹ ਮੰਦਿਰ ਨਾਲ ਜੁੜੇ ਹੋਏ ਹੈ ਤੁਸੀਂ। ਆਪਣੇ ਅਠੱਤੀ ਸਾਲ ਇਸ ਮੰਦਿਰ 'ਚ ਇਹ ਮਾਤਾ ਦਾ ਜਿਹੜਾ ਇਕੱਤੀ ਦਸੰਬਰ ਹੈ, ਜਿਹੜਾ ਆਪਾਂ ਤਰੀਕਾ ਅਪਣਾਇਆ ਅੱਜ ਤੋਂ ਅਠੱਤੀ ਸਾਲ ਪਹਿਲਾਂ, ਉਹ ਬਰਕਰਾਰ ਚੱਲਿਆ ਆ ਰਿਹਾ ਹੈ।
ਤੇ ਤੁਸੀਂ ਕੀ ਮਹਿਸੂਸ ਕਰਦੇ ਹੋ ਤੇ ਕੀ ਚਾਹੁੰਦੇ ਹੋ ਆਉਣ ਵਾਲੇ ਟਾਈਮ 'ਚ ਇੱਥੇ ਕੀ ਕੁਛ ਹੁੰਦਾ ਰਹੇ ਜਿਹੜਾ, ਤੇ ਕੀ ਇਹ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਸ਼ਹਿਰ ਵਾਲਿਆਂ ਨੂੰ?
ਪਹਿਲਾਂ ਤਾਂ ਦੇਖੋ ਜੀ, ਪਹਿਲਾਂ ਤਾਂ ਮਹਾਰਾਣੀ ਦੀ ਬੜੀ ਅਪਾਰ ਕਿਰਪਾ ਹੈ, ਮਾਂ ਵੈਸ਼ਨੋ ਰਾਣੀ ਦੀ, ਕਿ ਜਿਹਦੇ ਆਪਾਂ ਸਾਰੇ ਹੀ ਚਰਨਾਂ ਦੀ ਧੂਲੀ ਨੂੰ ਮਸਤਕ ਦੇ ਉੱਪਰ ਲਗਾਉਂਦੇ ਆ ਔਰ ਉਹਦੀ ਆਸ਼ੀਸ਼ ਦੇ ਨਾਲ ਹੀ ਅਠੱਤੀ ਸਾਲ ਪਹਿਲਾਂ ਜਿਸ ਤਰ੍ਹਾਂ ਸ਼ੁਰੂ ਹੋਈ ਮਾਤਾ ਦੀ ਜਾਗਰਣ ਤੋਂ ਸ਼ੁਰੂ ਹੋਈ ਜਿਹੜੀ ਗੱਲ, ਉਹ ਹੁਣ ਮਾਤਾ ਦੀ ਚੌਂਕੀ ਹੁੰਦੀ ਹੈ ਹਰ ਸਾਲ ਦੋ ਤਿੰਨ ਸਾਲ ਤੋਂ। ਔਰ ਉਹਦਾ ਕਾਰਨ ਇਹੀ ਹੁੰਦਾ ਕਿ ਆਪਾਂ ਸਾਰੇ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ ਆਉਣ ਵਾਲੇ ਨਵੇਂ ਸਾਲ ਨੂੰ ਆਗਮਨ, ਸ਼ੁਭ ਆਗਮਨ ਕਹਿੰਦੇ ਹੋਏ, ਇਸ ਤਰ੍ਹਾਂ ਹੀ ਜਿਹੜਾ ਹੋਣ ਵਾਲਾ ਸਾਲ ਹੈ, ਚੱਲਦਾ ਸਾਲ ਹੈ, ਉਹਨੂੰ ਆਪਾਂ ਅਲਵਿਦਾ ਕਹਿੰਦੇ ਹੋਏ ਔਰ ਮਾਤਾ ਨੂੰ ਇਹੀ ਬੇਨਤੀ ਹੈ ਕਿ ਮਹਾਰਾਣੀ ਸਾਰਿਆਂ ਤੇ ਆਪਣੀ ਕਿਰਪਾ ਦ੍ਰਿਸ਼ਟੀ ਇਸ ਤਰ੍ਹਾਂ ਹੀ ਬਰਸਾਈ ਰੱਖੇ ਔਰ ਆਪਾਂ ਇੱਦਾਂ ਹੀ ਨਵਾਂ ਸਾਲ ਬੜੇ ਖੁਸ਼ੀਆਂ ਦੇ ਦੇ ਨਾਲ ਮਨਾਈਏ ਸਾਰੇ ਰਲ ਮਿਲ ਕੇ। ਔਰ ਸ਼ਹਿਰ ਨਿਵਾਸੀਆਂ ਨੂੰ ਇਹ ਬੇਨਤੀ ਹੈ ਕਿ ਅੱਜ ਇਕੱਤੀ ਦਸੰਬਰ ਦਾ ਦਿਨ ਹੈ, ਸ਼੍ਰੀ ਵੈਸ਼ਨੋ ਮਾਤਾ ਮੰਦਿਰ ਕਮੇਟੀ ਵੱਲੋਂ ਸਾਰਿਆਂ ਨੂੰ ਨਿੱਘਾ ਸਵਾਗਤ ਹੈ। ਤੁਸੀਂ ਠੀਕ ਅੱਠ ਵਜੇ ਮਾਂ ਦੇ ਇੱਧਰ ਆਪਾਂ ਸੰਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਸਾਰਿਆਂ ਨੂੰ ਬੇਨਤੀ ਇੱਕ ਵਾਰ ਫਿਰ ਤੋਂ ਕਿ ਤੁਸੀਂ ਆਪਣੇ ਸਮੇਂ ਦਾ ਧਿਆਨ ਰੱਖਦੇ ਹੋਏ ਜ਼ਰੂਰ ਅੱਜ ਆਉਣਾ। ਸ਼੍ਰੀ ਦੇਵ ਚੰਚਲ ਜੀ ਆਸਟ੍ਰੇਲੀਆ ਵਾਲੇ ਅੱਜ ਮਾਂ ਦਾ ਗੁਣਗਾਨ ਕਰਨਗੇ ਔਰ ਬੜਾ ਆਨੰਦ ਵਰਸੇਗਾ, ਤੁਸੀਂ ਆਓ ਸਹੀ ਔਰ ਸਾਰਿਆਂ ਨੂੰ ਜੈ ਮਾਤਾ ਦੀ।
ਸਾਰਿਆਂ ਨੂੰ ਜੈ ਮਾਤਾ।